ਸੁਖਬੀਰ ਸਿੰਘ ਬਾਦਲ ਦਾ ਜੇ ਜ਼ਿਕਰ ਕਰੀਏ, ਜਿਹੜੇ ਟਲ ਰਹੇ ਸੀ, ਲੇਕਿਨ ਅਚਨਚੇਤ ਉਹਨਾਂ ਮੀਟਿੰਗ ਕਾਲ ਕੀਤੀ, 1 ਘੰਟੇ ਤੱਕ ਬੋਲੇ। 1 ਘੰਟੇ ਦੇ ਵਿੱਚ ਉਹ ਕਈ ਵਾਰ ਭਾਵੁਕ ਹੋਏ। ਜਦੋਂ ਬੀਜੇਪੀ ਤੇ ਅਕਾਲੀ ਦਲ ਦੇ ਰਿਸ਼ਤਿਆਂ ਦੀ ਗੱਲ ਆਉਂਦੀ ਸੀਗੀ, ਪਿੱਛੇ ਬਾਹਰ ਵੀ ਇਹ ਪ੍ਰਚਾਰ ਹੋ ਰਿਹਾ ਕਿ ਇਸ ਚੋਣ ਦੇ ਵਿੱਚ ਸਥਿਤੀ ਸਪਸ਼ਟ ਨਹੀਂ ਹੋਈ, ਲੋਕ ਸਮਝਦੇ ਸੀ ਕਿ ਬੀਜੇਪੀ ਨਾਲੋਂ ਅੱਡ ਹੋ ਕੇ ਵੀ ਮੁੜ ਕੇ ਬੀਜੇਪੀ ਨਾਲ ਜਾਣਗੇ, ਇਸ ਕਰਕੇ ਲੋਕਾਂ ਨੇ ਵੋਟ ਨਹੀਂ ਪਾਈ। ਤੇ ਸਥਿਤੀ ਉੱਥੇ ਕਲੀਅਰ ਕੀਤੀ ਗਈ ਸੁਖਬੀਰ ਸਿੰਘ ਬਾਦਲ ਵੱਲੋਂ ਕਿ ਸਾਡੀ ਉਹਨਾਂ ਨਾਲ ਗੱਲਬਾਤ ਹੋ ਰਹੀ ਸੀਗੀ। ਸੁਖਬੀਰ ਸਿੰਘ ਬਾਦਲ ਦੀਆਂ ਮੀਟਿੰਗਾਂ ਹੋਈਆਂ, ਪ੍ਰਧਾਨ ਮੰਤਰੀ ਨਾਲ ਉਹਨਾਂ ਦੀ ਗੱਲ ਹੋਈ। ਉਸ ਤੋਂ ਬਾਅਦ ਜਿਹੜੀਆਂ ਬੀਜੇਪੀ ਦੀਆਂ ਸ਼ਰਤਾਂ ਸੀਗੀਆਂ, ਉਹਨਾਂ ਸ਼ਰਤਾਂ ਨੂੰ ਪਾਰਟੀ ਦੇ ਅੱਗੇ ਰੱਖਿਆ ਗਿਆ। ਉਹ ਸ਼ਰਤਾਂ ਮੰਨਣਯੋਗ ਨਹੀਂ ਸੀਗੀਆਂ। ਉਹ ਸਾਰੀਆਂ ਗੱਲਾਂ ਉੱਥੇ ਹੋਈਆਂ। ਸੁਖਬੀਰ ਬਾਦਲ ਨੇ ਆਪਣੇ ਰਿਸ਼ਤੇ, ਪਰਸਨਲ ਰਿਸ਼ਤੇ, ਭੈਣ ਨਾਲ ਰਿਸ਼ਤੇ ਔਰ ਪਾਰਟੀ ਨਾਲ ਰਿਸ਼ਤੇ, ਦੋਵਾਂ ਚੋਂ ਇੱਕ ਚੁਣਨ ਦੀ ਗੱਲ ਵੀ ਉੱਥੇ ਮੌਕੇ ਤੇ ਹੋਈ। ਅੰਦਰ ਕਾਫੀ ਕੁਝ ਐਸਾ ਹੋਇਆ ਜਿਹੜਾ ਚਰਚਾਯੋਗ ਹੈ। ਹਮੀਰ ਸਿੰਘ ਜੀ, ਜੇ ਮੈਂ ਤੁਹਾਡੇ ਤੋਂ ਸਮਝਣਾ ਚਾਹਾਂ, ਸਮੁੱਚਤਾ ਦੇ ਵਿੱਚ ਜਿੱਥੇ ਪਾਰਟੀ ਦੇ ਅੰਦਰ ਬਹੁਤਾ ਵਿਰੋਧ ਨਹੀਂ ਹੋਇਆ, ਬੀਬੀ ਜਗੀਰ ਕੌਰ ਵੋਕਲ ਸੀਗੇ ਔਰ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਸੀ ਉਹ ਲੀਡਰਸ਼ਿਪ ਦੇ ਨਜ਼ਰੀਏ ਤੋਂ ਵੀ ਉਹਨਾਂ ਸਵਾਲ ਉਠਾਏ, ਪਰ ਸਲੀਕੇ ਸ਼ਾਲੀਨਤਾ ਨਾਲ ਉਠਾਏ। ਚੰਦੂ ਮਾਜਰਾ ਸਾਹਿਬ ਨੇ ਕੁਝ ਸਵਾਲ ਉਠਾਏ, ਬਹੁਤਾ ਕਰਕੇ ਚੀਜ਼ਾਂ ਜਿਹੜੀਆਂ ਉਨੀਆਂ ਉੱਭਰਵੇਂ ਰੂਪ 'ਚ ਪੇਸ਼ ਨਹੀਂ ਹੋਈਆਂ। ਇਹਨੂੰ ਕਿਵੇਂ ਅੱਗੇ ਵਧਾਓਗੇ ਸਾਰੀ ਗੱਲਬਾਤ?
ਇਹਦੇ 'ਚ ਇੱਕ ਗੱਲ ਤਾਂ ਇਹ ਹੈ ਕਿ ਕੋਰ ਕਮੇਟੀ ਬੁਲਾਈ ਗਈ ਔਰ ਉਹਦੇ 'ਚ ਚਰਚਾ ਹੋਈ, ਸਾਰਿਆਂ ਨੇ ਕੀਤੀ, ਪਰ ਨਾਲ ਆਏ ਕਿਹੜੇ ਬੰਦੇ ਨਹੀਂ। ਬਿਕਰਮ ਮਜੀਠੀਆ ਨਹੀਂ ਸੀ ਕੋਰ ਕਮੇਟੀ ਦੇ ਵਿੱਚ, ਢੀਂਡਸਾ ਹੋਣੀ ਸਰਪ੍ਰਸਤ ਨੇ ਤੇ ਪਰਮਿੰਦਰ ਸਿੰਘ ਢੀਂਡਸਾ ਵੀ ਕੋਰ ਕਮੇਟੀ ਦੇ ਮੈਂਬਰ ਨੇ, ਉਹ ਵੀ ਨਹੀਂ ਸੀ ਤੇ ਮਲੂਕਾ ਸਾਹਿਬ ਨਹੀਂ ਸੀ। ਮਲੂਕਾ ਉਹਨਾਂ ਨੇ, ਢੀਂਡਸਿਆਂ ਨੇ ਇਹ ਕਿਹਾ ਕਿ ਸਾਨੂੰ ਸੱਦਾ ਹੀ ਨਹੀਂ ਦਿੱਤਾ ਗਿਆ। ਕੀ ਉਹ ਪਾਰਟੀ ਨੇ ਕੱਢਤੇ ਸੀ? ਜਿਹੜੇ ਡਿਸੈਂਟਿੰਗ ਬਾਹਰ ਦੇ ਰਹੇ ਨੇ, ਜੇ ਉਹਨਾਂ ਨੂੰ ਵੀ ਇਨਵਾਈਟ ਕਿਉਂ ਨਹੀਂ ਕੀਤਾ ਗਿਆ? ਇਹ ਵੀ ਇੱਕ ਕੁਐਸਚਨ ਮਾਰਕ ਤਾਂ ਹੈਗਾ ਹੀ ਹੈ। ਇਹਦਾ ਜਵਾਬ ਕੋਈ ਕਿਸੇ ਨੇ ਨਹੀਂ ਦਿੱਤਾ। ਭੂੰਦੜ ਸਾਹਿਬ ਨੂੰ ਪੱਤਰਕਾਰਾਂ ਨੇ ਪੁੱਛਿਆ ਸੀ ਤੇ ਉਹ ਕਹਿੰਦੇ ਸਾਡਾ ਸੈਕਟਰੀ ਦਿੰਦਾ ਹੁੰਦਾ ਸੱਦੇ ਦਫ਼ਤਰ ਦਾ, ਮੈਂ ਅਜੇ ਕੁਝ ਨਹੀਂ ਕਹਿ ਸਕਦਾ, ਮੈਨੂੰ ਪਤਾ ਨਹੀਂ ਸੱਦਾ ਦਿੱਤਾ ਗਿਆ। It mean secretary ਨੂੰ ਬਰੀਫ ਕੀਤਾ ਗਿਆ ਸੀ। ਫਿਰ ਜਿਹੜੇ ਬੰਦਿਆਂ ਦੇ ਜੇ ਸਾਹਮਣੇ ਜਿਹੜੇ ਬਿਆਨ ਦੇ ਕੇ ਆਏ ਨੇ, ਜੇ ਉਹ ਮੀਟਿੰਗ 'ਚ ਬੈਠੇ ਹੁੰਦੇ ਤਾਂ ਸ਼ਾਇਦ ਡਿਬੇਟ ਜਾਂ ਡਿਸਕਸ਼ਨ ਹੋਰ ਤਰ੍ਹਾਂ ਦੀ ਹੁੰਦੀ ਥੋੜ੍ਹੀ ਬਹੁਤ। ਇੱਕ ਤਾਂ ਇਹ ਪੁਆਇੰਟ ਹੈ। ਇਆਲੀ ਹੋਣੀ ਨੇ, ਇਆਲੀ ਹੋਣੀ ਮੈਂਬਰ ਹੀ ਨਹੀਂ ਹੈ। ਹਾਲਾਂਕਿ ਇਹ ਵੀ ਮੈਨੂੰ ਤਾਂ ਮੇਰੀ ਜਾਣਕਾਰੀ 'ਚ ਵੀ ਬਾਅਦ 'ਚ ਵਾਧਾ ਹੋਇਆ ਕਿ ਇੱਕ ਅਸੈਂਬਲੀ ਦੇ ਵਿੱਚ ਤੁਹਾਡੇ ਅਸੈਂਬਲੀ ਗਰੁੱਪ ਦਾ ਲੀਡਰ ਹੈ, ਉਹ ਤੁਹਾਡੀ ਕੋਰ ਕਮੇਟੀ 'ਚ ਨਹੀਂ ਹੈ। ਤੇ ਨਾਰਮਲੀ ਇਹ ਮੰਨਿਆ ਜਾਂਦਾ ਹੁੰਦਾ ਅਸੈਂਬਲੀ ਗਰੁੱਪ ਦਾ ਲੀਡਰ ਨਾ ਐਟ ਪਾਰ ਹੀ ਹੁੰਦਾ ਹੈ, ਉਹਨੂੰ ਮੰਨਿਆ ਜਾਂਦਾ ਹੁੰਦਾ ਕਿ ਚੀਫ ਮਿਨਿਸਟਰ ਹੋਇਆ ਜਾਂ ਜਿਹੜਾ ਤੁਹਾਡਾ ਵਿਧਾਇਕ ਦਲ ਦਾ ਲੀਡਰ ਹੁੰਦਾ, ਤੇ ਉਹ ਕੋਰ ਕਮੇਟੀ 'ਚ ਨਹੀਂ ਹੈ, ਤੇ ਇਸ ਲਈ ਉਹਨੂੰ ਸ਼ਾਇਦ ਉਦੋਂ ਤੋਂ ਰੱਖਿਆ ਨਹੀਂ ਹੈ। ਢੀਂਡਸੇ ਉਹਨਾਂ ਨੂੰ ਸ਼ਾਮਲ ਕਰਕੇ ਇਹਨਾਂ ਨੂੰ ਬਾਅਦ 'ਚ ਕੋਰ ਕਮੇਟੀ 'ਚ ਲੈ ਲਿਆ ਸੀ, ਪਰਮਿੰਦਰ ਨੂੰ ਜਾਂ ਬਾਕੀਆਂ ਨੂੰ। ਇੱਕ ਤਾਂ ਇਹ ਪੁਆਇੰਟ ਹੈ। ਪਰ ਦੂਜਾ ਸਵਾਲ ਇਹ ਹੈ ਕਿ ਜਿਹੜਾ ਜਦੋਂ ਮੀਟਿੰਗ ਸ਼ੁਰੂ ਹੁੰਦੀ ਹੈ ਤੇ ਮੀਟਿੰਗ ਦੇ ਵਿੱਚ ਕੀ ਕੀਤਾ ਜਾਣਾ, ਉੱਥੇ ਇੱਕ ਸਵਾਲ ਤਾਂ ਇਹ ਲਗਾਤਾਰ ਐਤਕੀ ਵੀ ਉੱਠਿਆ ਤੇ ਜਿਹੜੇ ਸੱਜਣ ਚਾਹੁੰਦੇ ਸੀ ਕਿ ਬੀਜੇਪੀ ਨਾਲ ਸਾਡਾ ਅਲਾਇੰਸ ਹੁੰਦਾ ਤਾਂ ਅਸੀਂ ਸੀਟਾਂ ਜਿੱਤ ਸਕਦੇ ਸੀ। ਚੰਦੂ ਮਾਜਰਾ ਉਹਨਾਂ ਚੋਂ ਇੱਕ ਹੈ, ਡਾਕਟਰ ਚੀਮਾ ਉਹਨਾਂ ਚੋਂ ਇੱਕ ਹੈ, ਡਿਫਰੈਂਟ ਟਾਈਪ ਦੇ ਬੰਦੇ ਜਿਹੜੇ ਸਾਰੇ ਇਸ ਗੱਲ ਦੀ ਵਕਾਲਤ ਕਰਦੇ। ਚੰਦੂ ਮਾਜਰਾ ਉਹਨਾਂ ਨੇ ਕਹਿੰਦੇ ਇਹ ਕਿਹਾ ਵੀ ਹੈ ਮੀਟਿੰਗ ਦੇ ਵਿੱਚ ਕਿ ਜੇ ਆਹ ਕੁਛ ਹੁੰਦਾ। ਪਰ ਜਿਹੜੀ ਐਕਸਪਲੇਨੇਸ਼ਨ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਿ ਐਵੇਂ ਇੰਨੀਆਂ ਮੀਟਿੰਗਾਂ ਹੋਈਆਂ, ਮੀਟਿੰਗਾਂ ਦੇ ਵਿੱਚੋਂ ਬੀਜੇਪੀ ਨੇ ਲਾਸਟ 'ਚ ਜਿਹੜਾ ਰਾਈਡਰ ਲਾਤਾ ਇੱਕ ਕਿ ਤੁਸੀਂ ਕਿਸਾਨਾਂ ਦੇ ਵਿਰੋਧ 'ਚ ਜਾਂ ਬੰਦੀ ਸਿੰਘਾਂ ਦੀ ਗੱਲ ਨਹੀਂ ਕਰੋਗੇ, ਕਿਸਾਨਾਂ ਦੇ ਵਿਰੋਧ 'ਚ ਬੋਲੋਗੇ, ਸੀਟਾਂ ਦੀ ਐਡਜਸਟਮੈਂਟ ਅਲੱਗ ਹੈ, ਬਿਲਕੁਲ ਇਹ ਬਹੁਤ ਸੀਰੀਅਸ ਮੈਟਰ ਹੈ। ਤਾਂ ਕੀ ਇਹਨਾਂ ਨੇ ਕੈਂਡੀਡੇਟਸ ਨੂੰ ਵੀ ਬਰੀਫ ਨਹੀਂ ਕੀਤਾ ਫਿਰ ਬਿਠਾ ਕੇ, ਬੀਜੇਪੀ ਤਾਂ ਭਾਈ ਆਹ ਕਹਿ ਰਹੀ ਹੈ ਤੇ ਇਸ 'ਚ ਤੁਸੀਂ ਦੱਸੋ ਆਪਾਂ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ, ਜਾਂ ਟੇਕਨ ਫਾਰ ਗ੍ਰਾਂਟਡ ਲੈ ਲਿਆ। ਦੂਜੀ ਗੱਲ, ਟੋਟਲ ਚੋਣ ਕੈਂਪੇਨ ਦੇ ਵਿੱਚ ਕਿਸੇ ਦੇ ਮੂੰਹੋਂ, ਕਿਸੇ ਲੀਡਰ ਦੇ ਮੂੰਹੋਂ ਇਹ ਸੁਣਿਆ ਗਿਆ ਕਿ ਬੀਜੇਪੀ ਤਾਂ ਸਾਨੂੰ ਆਹ ਕਹਿੰਦੀ ਸੀ? ਜੇ ਵੋਟ ਲੈਣੀ ਹੋਵੇ, ਵੋਟਾਂ 'ਚ ਤਾਂ ਬੇਹੱਦ ਗੱਲ ਚੱਲਦੀ ਹੁੰਦੀ ਹੈ ਨਾ ਇਸ ਗੱਲ ਦੀ ਕਿ ਅਸੀਂ ਆਪਣੇ ਮੁੱਦੇ ਤੇ ਖੜੇ ਹਾਂ। ਇਹ ਤਾਂ ਕਹਿੰਦੇ ਰਹੇ ਕਿ ਅਸੀਂ ਆਪਣੇ ਪਾਲਿਸੀ ਤੇ ਖੜੇ ਹਾਂ, ਪਾਵਰ ਮਿਲੇ ਜਾਂ ਨਾ ਮਿਲੇ, ਪਰ ਪਾਲਿਸੀ ਤੇ ਕਿਵੇਂ ਖੜੇ ਹੋ? ਜਿਹੜੇ ਲੋਕਾਂ ਦੇ ਨਜ਼ਰੀਏ 'ਚ ਉੱਥੇ ਡਿਸਕਸ ਹੋਈ ਕਿ ਅਸੀਂ ਕਲੀਅਰ ਨਹੀਂ ਕਰ ਸਕੇ ਲੋਕਾਂ ਨਾਲ ਕਿ ਬੀਜੇਪੀ ਨਾਲ ਜਾਣਾ ਜਾਂ ਨਹੀਂ ਜਾਣਾ, ਕਿਹਦੇ ਨਾਲ ਜਾਣਾ ਜਾਂ ਨਹੀਂ ਜਾਣਾ, ਕਿਉਂਕਿ ਵੋਟ ਕਹਿੰਦੇ ਨੇ ਜਾਂ ਐਂਟੀ ਮੋਦੀ ਪਈ ਹੈ ਜਾਂ ਪ੍ਰੋ ਮੋਦੀ ਪਈ ਹੈ। ਸਾਨੂੰ ਲੋਕ ਪ੍ਰੋ ਮੋਦੀ ਹੀ ਸਮਝਦੇ ਰਹੇ, ਅੱਗੇ ਤੱਕ ਜਾ ਕੇ ਅਸੀਂ ਕਲੈਰਿਟੀ ਨਹੀਂ ਕਰ ਸਕਦੇ। ਇਹਦੇ 'ਚ ਜ਼ਿੰਮੇਵਾਰੀ ਕਿਹਦੀ ਹੈ ਕਿ ਉਹ ਓਵਰਆਲ ਕੈਂਪੇਨ ਦੇ ਦੌਰਾਨ ਇਹ ਗੱਲਾਂ ਲੋਕਾਂ ਨਾਲ ਇਹ ਬਰੀਫ ਨਹੀਂ ਕਰ ਸਕੇ ਕਿ ਆਹ ਦੋ ਮੇਜਰ ਮੁੱਦੇ ਛੱਡ ਕੇ ਅਸੀਂ ਐਗਰੀਮੈਂਟ ਕਰਨ ਲਈ ਸਾਡੇ ਸਾਹਮਣੇ ਪ੍ਰਪੋਜ਼ਲ ਸੀ, ਨਹੀਂ ਤਾਂ ਅਸੀਂ ਨਹੀਂ ਇਹ ਮੰਨੇ ਨਹੀਂ ਆ, ਤੇ ਸ਼ਾਇਦ ਹੋਰ ਟਾਈਪ ਦੀ ਗੱਲ ਹੁੰਦੀ ਇਹ ਜੇ ਕਰ ਦਿੱਤੀ ਜਾਂਦੀ। ਇਹ ਕਿਉਂ ਨਹੀਂ ਕੀਤੀ ਗਈ? ਇਹ ਕੋਈ ਬਹੁਤ ਅਜੇ ਵੀ ਉਮੀਦ ਅੱਗੇ ਫਰਦਰ ਸੀ, ਨਹੀਂ ਸੀ, ਕੀ ਕਾਰਨ ਸੀ ਉਸ ਹੋਰ ਕੈਂਪੇਨ ਦੇ? ਇਹ ਸਵਾਲ ਦਾ ਜਵਾਬ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਹੁੰਦਾ ਨਾ ਓਵਰਆਲ ਕਿ ਤੁਸੀਂ ਜੇਕਰ ਇਹ ਗੱਲ ਕਰਤੀ। ਤੇ ਉਦੋਂ ਅਗਲੀ ਗੱਲ, ਜਿਹੜੀ ਗੱਲ ਇਹਨਾਂ ਬਾਰੇ ਹੁੰਦੀ ਹੈ, ਚਾਹੇ ਅੰਮ੍ਰਿਤਪਾਲ ਸਿੰਘ ਬਾਰੇ ਹੈ ਚਾਹੇ ਸਰਬਜੀਤ ਬਾਰੇ ਹੈ, ਦੋ ਕਿ ਇਹ ਵੀ ਲੀਡਰਾਂ ਨੇ ਬਿਆਨ ਦਿੱਤੇ ਇਹਨਾਂ ਦੇ ਨੇ ਕਿ ਅਸੀਂ ਉਹ ਪੰਥਕ ਨਬਜ ਟੋਹ ਨਹੀਂ ਸਕੇ। ਅੰਦਰ ਵੀ ਲੋਕਾਂ ਨੇ ਗੱਲ ਕੀਤੀ ਕਿ ਸਾਡਾ ਉਸ 'ਚ ਅੰਦਾਜ਼ਾ ਗਲਤ ਨਿਕਲ ਗਿਆ। ਔਰ ਜੇ ਅੰਮ੍ਰਿਤਪਾਲ ਦੇ ਮਾਮਲੇ 'ਚ ਉਹ ਕਹਿੰਦੇ ਨੇ ਪ੍ਰਿੰਸੀਪਲ ਸਟੈਂਡ, ਅਸੀਂ ਤਾਂ ਆਰਐਸਐਸ ਆਹ ਕਰਦੇ ਆ, ਤਾਂ ਸਰਬਜੀਤ ਦੇ ਮਾਮਲੇ 'ਚ ਹੀ ਹੋ ਸਕਦਾ ਸੀ ਘੱਟੋ ਘੱਟ ਇੱਕ ਕੈਂਡੀਡੇਟ ਹੀ ਬੈਟਰ ਆ ਜਾਂ ਬਾਕੀ ਦੇ, ਫਿਰ ਵੀ ਐ ਕੋਈ ਇੱਕ ਅਲਾਈਨਮੈਂਟ ਬਣਦੀ ਵੀ ਉਹ ਤਾਂ ਸਾਡਾ ਇਸ ਲਈ ਸਟੈਂਡ ਹੈ ਜੀ, ਸਾਨੂੰ ਪਤਾ ਸਾਡੇ ਕੋਲ ਇਨਫੋਰਮੇਸ਼ਨ ਹੈ, ਆਹ ਸਟੈਂਡ ਤੇ ਠੀਕ ਹੈ, ਅਸੀਂ ਇਹਦੇ ਨਾਲ ਇਹ ਗੱਲ ਕਰਕੇ ਚੱਲਦੇ ਹਾਂ। ਪਰ ਇਹਦੇ 'ਚ ਵੀ ਕਲੈਰਿਟੀ ਉਹ ਨਹੀਂ, ਪਤਾ ਲੱਗ ਗਿਆ ਸੀ ਇਹਨਾਂ ਦੇ ਸਾਰੇ ਬੰਦਿਆਂ ਨੂੰ ਜਿਸ ਤਰੀਕੇ ਦੇ ਨਾਲ ਜਿਹੜੀਆਂ ਗੱਲਾਂ ਚੱਲਦੀਆਂ। ਔਰ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਪੰਥਕ ਧਿਰ ਪੰਥਕ ਸਾਈਡ ਤੇ ਜਾਣਾ ਹੈ, ਉਹਦੀ ਵਿਆਖਿਆ ਜਿਹੜੀ ਹੈ ਵੋਟਾਂ ਦੇ ਵਿੱਚ ਕਿਸੇ ਦੇ ਮੂੰਹੋਂ ਸੁਣੀ ਹੈ? ਸੁਖਬੀਰ ਸਿੰਘ ਬਾਦਲ ਜਿੰਨਾ ਬੋਲਦੇ ਰਹੇ ਉਹ ਮੈਜੋਰਿਟੀ ਡਿਵੈਲਪਮੈਂਟਲ ਓਰੀਐਂਟੇਸ਼ਨ ਬੋਲਦੇ ਰਹੇ ਨੇ। ਪੁਲ ਕਿਹਨੇ ਬਣਾਏ?
ਨਹੀਂ, ਇਹ ਵੈਸੇ ਸਾਹਿਬ ਸਿੰਘ ਜੀ, ਬੁਨਿਆਦੀ ਤੌਰ ਤੇ ਇਹ ਸਵਾਲ ਕਿਹਨੇ ਉਠਾਏ, ਕਿਵੇਂ, ਮਤਲਬ ਥੋੜਾ ਜਿਹਾ ਆਪਾਂ ਕਲੈਰਿਟੀ ਨਾਲ ਜੇ ਚੱਲਾਂਗੇ ਉਹ ਜ਼ਿਆਦਾ ਵਧੀਆ ਰਹੂਗਾ ਕਿ ਜਿਹੜੇ ਮਾਮਲੇ ਸਾਹਮਣੇ ਆਏ ਨੇ, ਜਿੱਦਾਂ ਚਲੋ ਸੁਖਬੀਰ ਸਿੰਘ ਬਾਦਲ ਨੇ ਬੀਜੇਪੀ ਨਾਲ ਜਿਹੜੀ ਸ਼ੁਰੂਆਤ ਗੱਲਬਾਤ ਹੋਈ ਆ ਉਹ ਸਾਰੀਆਂ ਤਾਂ ਆਪਣੀ ਜਗ੍ਹਾ ਠੀਕ ਨੇ, ਉਹਨਾਂ ਦੀ ਉਹਨਾਂ ਸਫਾਈ ਦਿੱਤੀ। ਜਿਹੜੇ ਬੰਦੇ ਅੰਦਰ ਹਾਜ਼ਰ ਸੀ ਉਹਨਾਂ ਦੇ ਵਿੱਚੋਂ ਕਿਹਨੇ ਕਿਹੜਾ ਮਾਮਲਾ ਉਠਾਇਆ? ਜਿਵੇਂ ਪੰਥਕਤਾ ਦਾ ਵੀ ਹੈ ਕਿ ਬੰਦੇ ਜਿਹੜੇ ਅੰਦਰ ਕੋਰ ਕਮੇਟੀ 'ਚ ਸੀਗੇ, ਜਿਹੜੇ ਬਾਹਰ ਬੋਲਦੇ ਸੀ, ਦੱਬੀ ਜ਼ਬਾਨ 'ਚ ਬੋਲਦੇ ਸੀ, ਪਾਰਟੀ ਲੀਡਰਸ਼ਿਪ ਦੀ ਤਬਦੀਲੀ ਬਾਰੇ ਗੱਲ ਕਰਦੇ ਸੀ, ਅੰਦਰ ਕੀ ਕੁਝ ਹੋਇਆ ਜੇ ਤੁਸੀਂ ਦੱਸ ਸਕੋ ਤਾਂ?
ਨਹੀਂ, ਲੀਡਰਸ਼ਿਪ ਤਬਦੀਲੀ ਦਾ ਮੁੱਦਾ ਤਾਂ ਕਲੀਅਰ ਕੱਟ ਕਿਸੇ ਨੇ ਉਠਾਇਆ ਹੀ ਨਹੀਂ। ਈਵਨ ਗੁਰਪ੍ਰਤਾਪ ਵਡਾਲਾ, ਉਹ ਇਨਡਾਇਰੈਕਟਲੀ ਮਤਲਬ ਲੋਕ ਚਾਹੁੰਦੇ ਨੇ ਸਾਰੀ ਲੀਡਰਸ਼ਿਪ, ਜਿਵੇਂ ਝੂੰਦਾਂ ਕਮੇਟੀ ਸੀ ਕਿ ਲੋਕ ਇਹ ਮਹਿਸੂਸ ਕਰਦੇ ਨੇ ਕਿ ਲੀਡਰਸ਼ਿਪ ਬਦਲ ਦਿੱਤੀ ਜਾਏ, ਫਾਰ the time ਵੀ ਬਦਲੀ ਜਾਏ। ਐਦੋਂ ਬਿਨਾਂ ਜਿਹੜੇ ਬਾਕੀ ਬੰਦੇ ਸੀ ਸਾਰੇ, ਮੇਰੇ ਖਿਆਲ ਕੋਈ ਬਹੁਤ ਜ਼ਿਆਦਾ ਫੋਰਸਫੁਲੀ ਇਹ ਨਹੀਂ ਕਿਹਾ ਕਿ ਆਹ ਲੀਡਰ ਬਦਲੋ ਜੀ, ਇਹ ਤੋਂ ਬਿਨਾਂ ਕੋਈ ਗੱਲ ਨਹੀਂ ਹੈ ਫਲਾਨਾ। ਔਰ ਉਹਦੇ ਤਾਂ ਵੈਸੇ ਹੀ ਡੋਮੀਨੇਟ ਕਿਉਂਕਿ ਪ੍ਰਧਾਨ ਨੇ ਕਰਨਾ ਹੁੰਦਾ ਕਿ ਤੁਸੀਂ ਚਲਾ ਕੇ ਦੇਖੋ, ਤੁਸੀਂ ਦੇਖ ਲਓ ਲੀਡਰ ਬਦਲਣਾ ਤਾਂ ਦੱਸੋ ਕਿਹਨੂੰ ਬਣਾਓਗੇ, ਕਿਹਨੂੰ ਲਿਆਓਗੇ ਜਾਂ ਹੋਰ ਕੀ ਹੋ ਸਕਦਾ। ਇਹ ਕੋਈ ਪ੍ਰਪੋਜ਼ਲ ਹੀ ਨਹੀਂ ਕਿਸੇ ਕੋਲ ਉਸ ਪੱਧਰ ਦੀ। ਹਾਂ, ਇੱਕ ਲੈਟਰ ਜ਼ਰੂਰ ਤੁਰਿਆ ਫਿਰਦਾ ਸੀ ਇਹ ਤੋਂ ਪਹਿਲਾਂ, ਜਿਹੜੇ ਸੁਖਬੀਰ ਸਿੰਘ ਬਾਦਲ ਦੇ ਕਲੋਜ਼ ਆ, ਉਹ ਬਹੁਤ ਛੋਟੇ ਲੈਵਲ ਦੇ ਉਹਨਾਂ ਦੇ ਕਰਮਚਾਰੀ ਲੈਵਲ ਦਾ ਇੱਕ ਆਦਮੀ ਹੈ, ਮਤਲਬ ਇਹ ਕੋਈ ਵੱਡਾ ਬੰਦਾ ਨਹੀਂ ਹੈ ਜਿਹੜਾ ਕਹਿੰਦਾ ਪੰਜ ਪ੍ਰਧਾਨੀ ਵਾਲੀ ਇੱਕ ਉਹ ਬਣਾ ਕੇ ਖੁੱਲੀ ਚਿੱਠੀ ਲਿਖ ਦੋ ਜਿਹੜਾ ਕੋਰ ਕਮੇਟੀ ਚ ਬਣੀ।
ਤੁਸੀਂ ਚਰਨਜੀਤ ਸਿੰਘ ਬਰਾੜ ਦੀ ਗੱਲ ਕਰ ਰਹੇ ਹੋ ਜੇ ਕਦੇ ਨਾਇਬ ਤਹਿਸੀਲਦਾਰ ਰਹੇ।
ਹਾਂ, ਮੈਂ ਕਹਿੰਦਾ ਕਿ ਨਾ ਵੀ ਲਓ ਜਾਂ ਨਾ ਲਓ ਇੱਕ ਅਲੱਗ ਗੱਲ ਹੁੰਦੀ ਹੈ, ਕਿਉਂਕਿ ਇੱਕ ਸਟੈਂਡਿੰਗ ਹੁੰਦੀ ਹੈ ਕਿਸੇ ਬੰਦਿਆਂ ਦੀ ਕਿ ਫਲਾਨਾ ਕਹਿੰਦਾ ਇੱਥੇ ਖੜਦਾ ਵੀ ਹੈ ਜਾਂ ਨਹੀਂ ਖੜਦਾ, ਉਹ ਇੱਕ ਅਲੱਗ।
ਹੂੰ
ਔਰ ਜਿਵੇਂ ਇਹ ਵੀ ਗੱਲ ਜਿੰਨੀ ਕੁ ਲੀਡਰਸ਼ਿਪ ਦੀ ਗੱਲ ਹੋਈ ਹੈ, ਉਹ ਗੁਰਪ੍ਰਤਾਪ ਵਡਾਲਾ ਉਹਨਾਂ ਵੱਲੋਂ ਉਸ ਸਾਈਡ ਤੇ ਹੋਈ ਹੈ। ਜਿਹੜੇ ਪਹਿਲਾਂ ਤੋਂ ਵੀ ਝੂੰਦਾਂ ਕਮੇਟੀ ਦੇ ਮਾਮਲੇ 'ਚ ਚਾਹੇ ਆਲੀ ਸੀ, ਵਡਾਲਾ ਸੀ, ਇਹ ਕਈ ਬੰਦੇ ਕਿਤੇ ਨਾ ਕਿਤੇ ਕਹਿੰਦੇ ਰਹੇ ਨੇ ਗੱਲ ਇਹ ਸਾਰੇ ਮਾਮਲੇ ਦੇ ਵਿੱਚ।
ਹੂੰ
ਔਰ ਉਸੇ ਤਰੀਕੇ ਦੇ ਨਾਲ ਫਿਰ ਤੁਹਾਡੇ ਕੋਲ ਆਉਂਦੀ ਹੈ ਇਹ ਸਾਰੇ ਪੰਥਕ ਮਾਮਲਿਆਂ 'ਚ ਤਾਂ ਕਈ ਟਾਈਪ ਦੀ ਗੱਲ ਆਉਂਦੀ ਹੈ। ਫਿਰ ਇਸ ਐਂਗਲ ਤੋਂ ਵੀ ਇਹ ਗੱਲ ਆਈ ਕਿ ਆਦੇਸ਼ ਪ੍ਰਤਾਪ ਕੈਰੋਂ ਜੇ ਕਹਿ ਰਹੇ ਸੀ ਤਾਂ ਕੱਢਿਆ ਕਿਉਂ ਬੀਬੀ ਜਗੀਰ ਕੌਰ, ਜਦੋਂ ਇਹ ਸਵਾਲ ਉਹਨੇ ਪਹਿਲਾਂ ਇੰਡੀਪੈਂਡੈਂਟ ਬਾਹਰ ਵੀ ਉਠਾਇਆ ਤੇ ਅੰਦਰ ਵੀ ਉਠਾਇਆ, ਤਾਂ ਉਹਦੀ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਿਹਾ ਜਾਂਦਾ ਕਿ ਕਾਫੀ ਵਿਆਖਿਆ ਦਿੱਤੀ ਵੀ ਆਹ ਹੋ ਗਿਆ, ਆਹ ਹੋ ਗਿਆ। ਪਰ ਸਵਾਲ ਕੇਵਲ ਇਹ ਹੁੰਦਾ ਕਿ ਤੁਹਾਡਾ ਇੱਕ ਤੌਰ ਤਰੀਕਾ ਹੁੰਦਾ। ਆਹ ਗੱਲ ਵੀ ਉੱਠੀ ਹੈ ਕਿ ਕਿਸੇ ਨੂੰ ਕੱਢ ਦੇਣਾ, ਕਿਸੇ ਨੂੰ ਰੱਖ ਲੈਣਾ, ਇਹ ਕਿਵੇਂ ਡਿਸਾਈਡ ਹੁੰਦਾ, ਇਹਦਾ ਕੋਈ ਪ੍ਰੋਸੀਜਰ ਕਿਉਂ ਨਹੀਂ ਹੈ?
ਹੂੰ ਹੂੰ
ਇਸੇ ਗੱਲ ਚੋਂ ਨਵਾਂ ਕੱਢ ਦਿੱਤਾ ਗਿਆ ਕਿ ਇੱਕ ਪ੍ਰੋਪਰ ਹੋਰ ਕਮੇਟੀ ਬਣੂਗੀ, ਅਨੁਸ਼ਾਸਨ ਕਮੇਟੀ, ਉਹਦੇ ਕੋਲ ਸਾਰੇ ਕੇਸ ਜਾਣਗੇ, ਉਹ ਸੋਚਿਆ ਕਰੂਗੀ, ਉਹ ਬਾਕੀ ਹੈ। ਇਹਦਾ ਮਤਲਬ ਉਹ ਚੀਜ਼ ਇੱਕ ਲੈਵਲ ਦੀ ਤਾਂ ਇਨਡਾਇਰੈਕਟਲੀ ਮੰਨ ਲਈ ਨਾ, ਤਰੀਕਾ ਤਾਂ ਗਲਤ ਹੈ। ਜੋ ਵੀ ਤੁਹਾਡੇ ਕੋਲ ਚਾਹੇ ਇੱਕ ਦਿਨ ਲਾਓ, ਦੋ ਦਿਨ ਲਾਓ, ਉਹ ਇੱਕ ਦੋ ਦਿਨ ਚ ਜੇ ਪ੍ਰਧਾਨ ਜੀ ਜਾ ਕੇ ਖੜਦੇ ਨੇ, ਕੋਈ ਗੱਲ ਨਹੀਂ ਕਰਦਾ ਉਹਨਾਂ ਨਾਲ ਜਾਂ ਬਾਕੀ ਉਹਨਾਂ ਦੀ ਸੁਣਦਾ ਨਹੀਂ, ਤਾਂ ਵੀ ਇੱਕ ਪ੍ਰੋਸੀਜਰ ਤਾਂ ਹੁੰਦਾ ਹੀ ਆ ਨਾ ਕਿਸੇ ਵੀ ਸੈਟਅਪ ਦਾ ਜਦੋਂ ਤੁਸੀਂ ਕਰਦੇ ਹੋ, ਤੇ ਉਹਨੂੰ ਜੇ ਤੋੜ ਦਿੰਦੇ ਹੋ ਫਿਰ ਤੁਸੀਂ ਆਪਣੇ ਆਪ ਵੱਡੇ ਹੋ ਸਾਰੇ ਸੰਵਿਧਾਨਾਂ ਤੋਂ, ਸਾਰੇ ਕਾਨੂੰਨਾਂ ਤੋਂ, ਸਾਰੇ ਤਰੀਕਾਕਾਰ। ਔਰ ਇਹਦੇ ਵਿੱਚ ਜਿਹੜੀਆਂ ਬਾਕੀ ਗੱਲਾਂ ਵੀ ਈਵਨ ਇਨਡਾਇਰੈਕਟਲੀ ਆਹ ਵੀ ਅਲਾਇੰਸ ਵਾਲੀ ਵੀ ਚੰਦੂਮਾਜਰੇ ਉਹਨਾਂ ਨੇ ਉਠਾਈ ਆ ਅੰਦਰ ਗੱਲ ਕਿ ਜੇ ਅਲਾਇੰਸ ਹੋ ਜਾਂਦਾ ਤਾਂ ਇਹ ਹੋ ਜਾਂਦਾ, ਇਹ ਹੋ ਜਾਂਦਾ, ਇਹ ਹੋ ਜਾਂਦਾ, ਪਰ ਬਹੁਤੇ ਚੱਲੀ ਨਹੀਂ। ਮੇਰੇ ਖਿਆਲ ਨਾਲ ਜ਼ਿਆਦਾਤਰ ਦਾ ਰਾਏ ਇਹੀ ਸੀਗੀ ਕਿ ਬੀਜੇਪੀ ਨਾਲ ਕਿਵੇਂ ਜਾ ਸਕਦੇ ਸੀ, ਫਿਰ ਬਿਲਕੁਲ ਹੀ ਮਾਰੇ ਜਾਂਦੇ, ਕੋਈ ਗੱਲ ਨਹੀਂ ਸੀ। ਇਹ ਗੱਲ ਇਸ ਲੈਵਲ ਤੇ ਚੱਲੀ ਹੈ। ਹਾਲਾਂਕਿ ਗੱਲ ਇਸ ਲੈਵਲ ਤੇ ਵੀ ਚੱਲੀ ਹੈ, ਜੇ ਤੁਸੀਂ ਹੁਣ ਇਹ ਕਹਿੰਦੇ ਹੋ ਜਿਵੇਂ ਪ੍ਰੈਸ ਨੋਟ ਵੀ ਹੈ, ਬਾਕੀ ਚੀਜ਼ਾਂ ਵੀ ਜੇ ਇਹ ਕਹਿੰਦੇ ਨੇ ਕਿ ਨਾ ਅਸੀਂ ਐਨਡੀਏ ਨਾਲ ਆ, ਨਾ ਅਸੀਂ ਇੰਡੀਆ ਅਲਾਇੰਸ ਨਾਲ ਆ, ਸਾਡਾ ਕਿਸੇ ਨਾਲ ਕੋਈ ਵਾਹ ਨਹੀਂ, ਤੁਸੀਂ ਆਈਸੋਲੇਸ਼ਨ 'ਚ ਬਿਨਾਂ ਵਾਹ ਤੋਂ ਨੈਸ਼ਨਲ ਪੋਲਿਟਿਕਸ 'ਚ ਰੋਲ ਕਿਸ ਢੰਗ ਨਾਲ ਨਿਭਾ ਸਕਦੇ ਹੋ, ਇਹ ਵੀ ਇੱਕ ਬੜੀ ਵੱਡੀ ਗੱਲ ਹੈ।
ਜੀ ਹੂੰ
ਔਰ ਕੁਝ ਲੀਡਰਾਂ ਨਾਲ ਮੇਰੀ ਗੱਲ ਹੋਈ ਜਿਹੜੇ ਇਸ ਥਾਟ ਪ੍ਰੋਸੈਸ ਤੇ ਵੀ ਨੇ, ਆਪਾਂ ਪਹਿਲਾਂ ਵੀ ਇੱਕ ਗੱਲ ਕੀਤੀ, ਉਹ ਕਹਿੰਦੇ ਨੇ ਵੀ ਹੁਣ ਸਾਨੂੰ ਇਹ ਰੀਥਿੰਕ ਕਰਨਾ ਪਏਗਾ ਵੀ ਕਿੰਨਾ ਕੁ ਐਂਟੀ ਕਾਂਗਰਸਿਜ਼ਮ ਤੇ ਅਸੀਂ ਚੱਲਾਂਗੇ। ਜਦੋਂ ਸਿੱਖਾਂ ਨੇ ਦੋ ਵਾਰ ਇੱਥੇ ਕਾਂਗਰਸ ਦੀ ਸਰਕਾਰ ਬਣਾਤੀ, ਫਿਰ ਵੀ ਉਹੀ ਉਹਨਾਂ ਨੂੰ ਵੀ ਵੋਟ ਪਾ ਰਹੇ ਨੇ, ਬਾਕੀ ਚੀਜ਼ਾਂ ਨੇ, ਤਾਂ ਕਿਵੇਂ ਇੰਡੀਪੈਂਡੈਂਟ ਆਪਸ਼ਨ ਆਜ਼ਾਦ ਰੱਖਣੀਆਂ ਪੈਣਗੀਆਂ। ਇਹਨਾਂ ਗੱਲਾਂ ਤੇ ਵੀ ਚਰਚਾ ਇਨ ਫਿਊਚਰ ਹੋਊਗੀ, ਅਕਾਲੀ ਦਲ ਚ ਹੋਣੀ ਚਾਹੀਦੀ ਹੈ। ਇਹ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ। ਇਹਨਾਂ ਨੇ ਕਿਹਾ ਵੀ ਸਾਡੀਆਂ ਵੋਟਾਂ ਕਿਉਂ ਘਟ ਗਈਆਂ ਨੇ, ਜਿਹੜਾ ਇਹਦਾ ਐਨਾਲਿਸਿਸ ਕੀਤਾ ਉਹ ਆਪਦੇ ਆਪ ਚ ਸ਼ਾਨਦਾਰ ਐਨਾਲਿਸਿਸ ਤੁਸੀਂ ਦੇਖੋ।
ਉਹ ਕਹਿੰਦੇ ਨੇ ਕਿ ਵੋਟ ਐਂਟੀ ਮੋਦੀ ਤੇ ਪ੍ਰੋ ਮੋਦੀ ਪਈ ਹੈ, ਸਾਨੂੰ ਲੋਕ ਪ੍ਰੋ ਮੋਦੀ ਉਹ ਸਮਝਦੇ ਰਹੇ, ਇਸ ਕਰਕੇ ਸਾਡੀ ਵੋਟ ਵੀ ਜਿਹੜੇ ਸਾਡੇ ਇਕੱਠ ਵੀ ਹੁੰਦੇ ਰਹੇ, ਨੇੜੇ ਜਾ ਕੇ ਲੋਕ ਮੋਦੀ ਨੂੰ ਹਰਾਉਣਾ ਚਾਹੁੰਦੇ ਸੀ ਪੰਜਾਬ ਦੇ ਮੇਜਰ ਤੌਰ ਦੇ ਉੱਤੇ।
ਹੂੰ
ਜਿਹੜੀ ਸਾਡਾ ਵੋਟ ਬੈਂਕ ਸੀ ਉਹ ਕਾਂਗਰਸ ਨੂੰ ਭੁਗਤ ਗਿਆ ਤੇ ਆਮ ਆਦਮੀ ਨੂੰ ਭੁਗਤ ਗਿਆ। ਇਹ ਐਨਾਲਿਸਿਸ ਹੈ ਇਸ ਮੀਟਿੰਗ ਦੇ ਅੰਦਰ, ਇਹ ਲਗਭਗ ਸਹਿਮਤੀ ਵਾਲਾ ਐਨਾਲਿਸਿਸ ਹੈ। ਮਤਲਬ ਐ ਨਹੀਂ ਹੈ ਕਿ ਇੱਕ ਬੰਦੇ ਨੇ ਕਹਿਤਾ ਦੂਜੇ ਨੇ, ਚਰਚਾ ਹੋਣ ਤੋਂ ਬਾਅਦ ਜਿਹੜਾ ਆਫਟਰ ਥਾਟ ਹੈ, ਨੈਰੇਟਿਵ ਇਹ ਬਣ ਗਿਆ ਕਿ ਅਸੀਂ ਉਹਨਾਂ ਦੇ ਨਾਲ ਨਹੀਂ ਆ, ਪੰਥ ਦੇ ਨਾਲ ਨਹੀਂ ਆ, ਅਸੀਂ ਕੋਈ ਬਾਕੀ ਗੱਲਾਂ ਕਰ ਰਹੇ ਹਾਂ। ਇਹ ਦੋ ਗੱਲਾਂ ਨੇ ਸਾਨੂੰ ਹਰਾਉਣ ਚ ਰੋਲ ਪਲੇ ਕੀਤਾ। ਮਿਹਨਤ ਤਾਂ ਪ੍ਰਧਾਨ ਜੀ ਨੇ ਵੀ ਬਹੁਤ ਕੀਤੀ ਹੈ, ਮਿਹਨਤ ਵਰਕਰਾਂ ਨੇ ਵੀ ਬਹੁਤ ਕੀਤੀ ਹੈ।
ਜੀ
ਲੋਕ ਸਾਡੇ ਵੱਲ ਆਉਣਾ ਸ਼ੁਰੂ ਹੋ ਗਏ ਸੀਗੇ ਔਰ ਲੋਕ ਫਿਰ ਇੱਕ ਇਹਨਾਂ ਕਾਰਨਾਂ ਕਰਕੇ ਸਾਡੇ ਤੋਂ ਦੂਰ ਹੋ ਗਏ।
ਹੂੰ
ਉਹਨਾਂ ਦਾ ਨਤੀਜਾ ਇਹ ਹੈ ਜਿਹੜੀ ਇਸ ਅਸੈਸਮੈਂਟ ਦਾ। ਇਹ ਗੱਲ ਵੀ ਉਠਾਈ ਗਈ ਹੈ ਬਕਾਇਦਾ ਕਿ ਮਾਫੀ ਦਾ ਜਿਹੜਾ ਤਰੀਕਾ ਠੀਕ ਨਹੀਂ ਹੈ, ਉਹ ਚਿੱਠੀ 'ਚ ਵੀ ਹੈ ਤੇ ਅੰਦਰ ਵੀ ਉਠਾਈ ਹੈ ਵੀ ਲੋਕ ਇਹ ਕਹਿੰਦੇ ਨੇ ਕਿ ਵਿਧੀਵਤ ਰੂਪ 'ਚ ਮਾਫੀ ਨਹੀਂ ਹੈ, ਸਾਨੂੰ ਉਹ ਵੀ ਮੰਗ ਲੈਣੀ ਚਾਹੀਦੀ ਹੈ ਹੁਣ ਵੀ ਜਾ ਕੇ, ਤੇ ਲੀਡਰਸ਼ਿਪ ਚੇਂਜ ਕਰਨ ਵਾਲਾ ਨਹੀਂ ਹੈ।
ਬਿਲਕੁਲ ਠੀਕ।
ਫਿਰ ਉਹ ਝਿੰਦਾ ਕਮੇਟੀ ਦਾ ਮਤਲਬ ਹੁਣ ਦੀ ਕੋਰ ਕਮੇਟੀ ਇਸ ਦੇ ਵਿੱਚ ਪੂਰੀ ਤਰ੍ਹਾਂ ਡੰਪ ਹੋ ਗਈ ਹੈ। ਲੀਡਰਸ਼ਿਪ ਚੇਂਜ ਦਾ ਸਵਾਲ ਇੱਕ ਲੈਵਲ ਤੇ ਅਕਾਲੀ ਦਲ ਦੀ ਕੋਰ ਕਮੇਟੀ ਨੇ ਆਪਣੇ ਵੱਲੋਂ ਠੱਪ ਕਰਤਾ ਲੱਗਦਾ। ਵੈਸੇ ਚਾਹੇ ਲੋਕਾਂ ਦਾ ਮੁੱਦਾ, ਉਹਨਾਂ ਦੇ ਵਰਕਰਾਂ ਦਾ ਮੁੱਦਾ ਤੇ ਬਾਕੀ ਕਿਤੇ ਜ਼ਰੂਰ ਹੋਵੇ, ਬ੍ਰਾਂਡਿੰਗ ਹੈ ਲੀਡਰਸ਼ਿਪ ਦੀ, ਉਹ ਉਸੇ ਤਰ੍ਹਾਂ ਬਰਕਰਾਰ ਹੈ, ਉਹੀ ਚੱਲੂਗੀ। ਇੱਥੋਂ ਇਹ ਹੈ, ਇਸੇ ਲਈ ਉਹਨਾਂ ਦੀ ਅਗਵਾਈ ਦੇ ਵਿੱਚ ਭਰੋਸਾ ਵੀ ਪੂਰੀ ਤਰ੍ਹਾਂ ਉਸ ਢੰਗ ਨਾਲ ਹੋਇਆ। ਇਹ ਹੁਣ ਅਗਲਾ ਸਟੈਪ ਇਹ ਹੋਊਗਾ ਕਿ ਅਕਾਲੀ ਦਲ ਕੀ ਕਰਦਾ, ਪੰਜਾਬ ਦੇ ਲੋਕ ਉਹਨਾਂ ਨੂੰ ਕਿਵੇਂ ਐਕਸੈਪਟ ਕਰਦੇ।
ਸਰ ਜਗਤਾਰ ਸਿੰਘ ਜੀ, ਜਦੋਂ ਅੰਦਰ ਮੀਟਿੰਗ ਸ਼ੁਰੂ ਹੁੰਦੀ ਹੈ, ਉਸ ਤੋਂ ਬਾਅਦ ਜਦੋਂ ਸੁਖਬੀਰ ਸਿੰਘ ਬਾਦਲ ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪੱਖ ਪੇਸ਼ ਕਰਦੇ ਆ, ਤਾਂ ਉਹਦੇ ਵਿੱਚ ਉਹ ਇੱਕ-ਇੱਕ ਵਿਅਕਤੀ ਨੂੰ ਇਹ ਪੁੱਛਦੇ ਆ ਕਿ ਤੁਸੀਂ ਜੋ ਚਾਹੁੰਦੇ ਹੋ ਮੈਂ ਕਰਨ ਨੂੰ ਤਿਆਰ ਹਾਂ, ਜੇ ਤੁਸੀਂ ਲੀਡਰਸ਼ਿਪ ਤਬਦੀਲੀ ਚਾਹੁੰਦੇ ਹੋ ਮੈਨੂੰ ਦੱਸੋ, ਪਿਆਰ ਨਾਲ ਤੁਸੀਂ ਮੇਰੀ ਜਾਨ ਵੀ ਲੈ ਸਕਦੇ ਹੋ, ਬਾਹਰ ਕਿਉਂ ਜਾਂਦੇ ਹੋ ਤੁਸੀਂ, ਜੋ ਅਖਬਾਰਾਂ 'ਚ ਜਾ ਕੇ ਜਾਂ ਸਟੋਰੀਜ਼ ਕਿਉਂ ਹੁੰਦੀਆਂ, ਇੱਥੇ ਜੋ ਕਹਿਣਾ ਕਹੋ। ਇੱਕ ਵੀ ਵਿਅਕਤੀ ਜਿਹੜਾ ਉਹ ਲੌਜਿਕ ਨਾਲ ਮੈਨੂੰ ਕਵੇ ਮੈਂ ਛੱਡਣ ਨੂੰ ਤਿਆਰ ਹਾਂ, ਤੁਸੀਂ ਜਿਹਨੂੰ ਕਹਿੰਦੇ ਹੋ ਆਪਾਂ ਮੰਨਣ ਲਈ ਤਿਆਰ ਹਾਂ, ਜਿਵੇਂ ਤੁਸੀਂ ਕਹੋਗੇ ਕਰ ਲਾਂਗੇ। ਮੋਟੇ ਤੌਰ ਤੇ ਇਸ ਮੋਹਿਤ ਕਰਨ ਦਾ ਇੱਕ ਵਧੀਆ, ਵੈਸੇ ਵੀ ਆਮ ਤੌਰ ਤੇ ਬੰਦਾ ਜਦੋਂ ਗੁੱਡ ਫੇਥ ਵਿੱਚ ਹੁੰਦਾ ਲਗਭਗ ਸਭ ਨਾਲ ਗੱਲ ਆਲਰੇਡੀ ਹੋਈ ਹੁੰਦੀ ਹੈ, ਤਾਂ ਇਹ ਸਵਾਲ ਜਿਹੜਾ ਉਠਾਇਆ ਉਹਨਾਂ ਨੇ। ਹੁਣ ਇਹਦੇ ਵਿੱਚ ਉਹਨਾਂ ਨੇ ਅਗਲਾ ਸਵਾਲ ਵੀ ਉਠਾਇਆ ਕਿ ਮੈਨੂੰ ਕਿਸ ਤਰ੍ਹਾਂ ਦੀਆਂ ਸਥਿਤੀਆਂ 'ਚ ਕੰਮ ਕਰਨਾ ਪਿਆ, ਕਿ ਤੁਸੀਂ ਦੱਸੋ ਕਿ ਤੁਹਾਡੇ ਚੋਂ ਕਿੰਨੇ ਬੰਦੇ ਕਹਿੰਦੇ ਸੀ, ਇੱਕ ਵੀ ਬੰਦਾ ਦੱਸੇ ਜਿਹਨੇ ਕਿਹਾ ਹੋਵੇ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਵਾਪਸ ਲਿਆਓ। ਮੈਂ ਹੀ ਸੀ ਨਾ ਜਿਹੜਾ ਤਰਲੇ ਮਾਰਦਾ ਰਿਹਾ ਕਿ ਤੁਸੀਂ ਮੇਰੇ ਬਾਪ ਦੇ ਸਥਾਨ ਉੱਤੇ ਆ ਜਾਓ, ਮੈਂ ਕਿੰਨੀ ਵਾਰੀ ਉਹਨਾਂ ਨੂੰ ਬੇਨਤੀ ਕੀਤੀ। ਬੀਬੀ ਜਗੀਰ ਕੌਰ ਨੂੰ ਐਡਰੈਸ ਕਰਕੇ ਪੁੱਛਿਆ ਕਿ ਬੀਬੀ ਜੀ ਤੁਸੀਂ ਦੱਸੋ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਕਿ ਵਾਪਸ ਆ ਜਾਓ, ਇਹਨਾਂ ਚੋਂ ਇੱਕ ਵੀ ਦੱਸੇ ਜਿਹੜਾ ਇਹ ਪੈਰਵਾਈ ਕਰ ਰਿਹਾ ਸੀ ਕਿ ਬੀਬੀ ਨੂੰ ਵਾਪਸ ਲਿਆਓ। ਜਦੋਂ ਆਪਣੇ ਜੀਜੇ ਦੀ ਗੱਲ ਕਰਦੇ ਆ ਸੁਖਬੀਰ ਸਿੰਘ ਬਾਦਲ, ਉਹ ਕਹਿੰਦੇ ਵੀ ਮੇਰੇ ਸਾਹਮਣੇ ਹੋਰ ਦੱਸੋ ਰਾਹ ਕੀ ਸੀ, ਮੈਂ ਕਿੰਨੇ ਯਤਨ ਕੀਤੇ, ਮੈਂ ਕਿਹਾ ਤੁਸੀਂ ਨਾ ਹੀ ਆਓ ਇਲਾਕੇ 'ਚ, ਤੁਸੀਂ ਸਿਰਫ ਇੱਕ ਵਾਰੀ ਇੰਨਾ ਹੀ ਕਹਿ ਦਿਓ ਕਿ ਮੈਂ ਪਾਰਟੀ ਦੇ ਨਾਲ ਖੜਾ, ਅਸੀਂ ਤੁਹਾਡੇ ਹਲਕੇ 'ਚ ਬੰਦਾ ਕੈਂਡੀਡੇਟ ਵੀ ਨਹੀਂ ਭੇਜਦੇ, ਤੁਹਾਡੇ ਬੰਦੇ ਜਿੱਦਾਂ ਮਰਜ਼ੀ ਕੰਪੇਨ ਕਰਨ। ਜਦੋਂ ਕੋਈ ਗੱਲ ਨਹੀਂ ਬਣੀ ਤੇ ਕਹਿੰਦੇ ਮੇਰੇ ਸਾਹਮਣੇ ਹੱਲ ਕੀ ਸੀਗਾ, ਮੈਂ ਕਰਦਾ ਕੀ, ਜਦੋਂ ਕਿ ਮੇਰੇ ਕੋਲ ਇੱਕੋ ਰਿਸ਼ਤਾ ਸੀ ਮੇਰੇ ਪਿਓ ਤੋਂ ਬਾਅਦ ਮੇਰੀ ਭੈਣ ਦਾ ਹੀ ਰਿਸ਼ਤਾ ਸੀ। ਫਿਰ ਮੈਂ ਭੂੰਦੜ ਨਾਲ ਸਲਾਹ ਕੀਤੀ, ਭੂੰਦੜ ਸਾਹਿਬ ਨੇ ਕਿਹਾ ਵੀ ਇਹ ਹੁਣ ਵੀ ਕਾਕਾ ਜੀ ਤੁਹਾਡੇ ਸਾਹਮਣੇ ਦੋ ਹੀ ਰਸਤੇ 'ਚ, ਪਾਰਟੀ ਰੱਖ ਲਓ, ਪਰਿਵਾਰ ਰੱਖ ਲਓ, ਮੇਰੇ ਸਾਹਮਣੇ ਦੱਸੋ ਵੀ ਜੇ ਤੁਸੀਂ ਹੁੰਦੇ ਕੀ ਕਰਦੇ। ਸੁਖਬੀਰ ਸਿੰਘ ਬਾਦਲ ਆਪ ਜਚਾਉਣ ਦੇ ਯਤਨ 'ਚ ਰਹੇ ਆ ਕਿ ਮੈਂ ਬੀਜੇਪੀ ਨਾਲ ਗੱਲਬਾਤ ਦੇ ਵਿੱਚ ਸ਼ਾਮਲ ਸੀ, ਉਹਨਾਂ ਦੀਆਂ ਸ਼ਰਤਾਂ ਮੈਂ ਤੁਹਾਡੇ ਸਾਹਮਣੇ ਰੱਖੀਆਂ, ਨਹੀਂ ਸੀ ਮੰਨੀਆਂ ਜਾ ਸਕਦੀਆਂ। ਫੇਰ ਆ ਕੇ ਜਦੋਂ ਕੋਰ ਕਮੇਟੀ ਹੁੰਦੀ ਹੈ, ਜਿੱਥੇ ਪੰਥਕ ਮਸਲਿਆਂ ਤੇ ਸਟੈਂਡ ਲੈਣ ਦੀ ਗੱਲ ਆਉਂਦੀ ਹੈ, ਜਿੱਥੇ ਇਹ ਫਿਰ ਮਤਾ ਲਿਆਉਂਦੇ ਆਪਾਂ ਕਿ ਸਾਡਾ ਆਹ ਸਿਧਾਂਤ ਆ, ਜਿਸ ਤੋਂ ਬਾਅਦ ਬੀਜੇਪੀ ਨਾਲ ਟੁੱਟ ਜਾਂਦੀ ਆ, ਉਸ ਤੋਂ ਪਹਿਲਾਂ ਜਿਹੜੀ ਬੀਜੇਪੀ ਸ਼ਰਤਾਂ ਰੱਖਦੀ ਸੀ ਮੈਂ ਕਿਵੇਂ ਮੰਨ ਲੈਂਦਾ? ਤੁਸੀਂ ਦੱਸੋ ਮੈਂ ਗਲਤ ਕਿੱਥੇ ਆ, ਮੈਨੂੰ ਦੱਸੋ। ਜੇ ਤੁਸੀਂ ਕੋਈ ਲੜਨਾ ਚਾਹੁੰਦੇ ਹੋ ਅੱਗੇ ਹੋ ਕੇ, ਮੈਨੂੰ ਕੋਈ ਇਤਰਾਜ਼ ਨਹੀਂ। ਇਹ ਸਾਰੀਆਂ ਗੱਲਾਂ ਜਦੋਂ ਹੁੰਦੀਆਂ ਨੇ ਕੋਰ ਕਮੇਟੀ ਦੀ ਮੀਟਿੰਗ ਵਿੱਚ, ਇਹਨੂੰ ਤੁਸੀਂ ਕਿਵੇਂ ਸਮਝ ਰਹੇ ਹੋ? ਕਿਉਂਕਿ ਪਾਰਟੀ ਤਾਂ ਉੱਥੇ ਹੀ ਖੜੀ ਆ, ਪਾਰਟੀ ਦਾ ਨੁਕਸਾਨ ਹੋਇਆ, ਪਾਰਟੀ ਨੇ ਅਗਲਾ ਪੈਂਤੜਾ ਕੋਈ ਇਖਤਿਆਰ ਨਹੀਂ ਕੀਤਾ। ਮੁੱਢ ਇਸ ਵੇਲੇ ਕੁਝ ਨਹੀਂ ਲੱਗ ਰਿਹਾ ਕਿ ਉੱਥੋਂ ਖੜੇ ਹੋ ਕੇ ਇਸ ਸਮੁੱਚਤਾ ਦੇ ਵਿੱਚ ਲੀਡਰਸ਼ਿਪ ਬਾਹਰ ਆਈ ਹੋਏ ਕਿ ਅਸੀਂ ਤਸਲੀਮ ਕਰਦੇ ਹਾਂ ਸਾਰੀਆਂ ਚੀਜ਼ਾਂ ਨੂੰ ਤੇ ਅੱਜ ਤੋਂ ਇਦਾਂ ਲੜਾਂਗੇ ਜੀ, ਅਸੀਂ ਪੰਥਕ ਅਪਰੋਚ ਲੈਣੀ ਆ, ਅਸੀਂ ਬੀਜੇਪੀ ਨਾਲ ਨਹੀਂ ਜਾਣਾ, ਅਸੀਂ ਇਹ ਅਪਰੋਚ ਦੇ ਵਿੱਚ ਆਹ ਆਹ ਕਰਾਂਗੇ, ਸਾਡੀ ਅਗਲੀ ਲਾਈਨ ਆਹ ਹੋਊਗੀ। ਇਹ ਤਾਂ ਵੱਖਰੀਆਂ ਗੱਲਾਂ ਹੋਣਗੀਆਂ, ਲੇਕਿਨ ਇਸ ਤੋਂ ਪਹਿਲਾਂ ਜੋ ਹੋਇਆ ਤੁਸੀਂ ਇਹਨੂੰ ਕਿਵੇਂ ਲੈ ਰਹੇ ਹੋ?
ਮੈਂ ਦੋ ਤਿੰਨ ਇਸ਼ੂ ਟੇਕ ਅਪ ਕਰਦਾ ਇਹਦੇ ਵਿੱਚ। ਇੱਕ ਤਾਂ ਤੁਸੀਂ ਗੱਲ ਕੀਤੀ ਹੈ ਲੀਡਰਸ਼ਿਪ ਚੇਂਜ ਦੀ। ਜਦੋਂ ਰਿਜ਼ਲਟ ਆਏ ਸੀਗੇ ਤੇ ਉਸ ਤੋਂ ਬਾਅਦ ਮੈਂ ਕਮੈਂਟ ਕੀਤਾ ਸੀ ਇੱਕ, ਮੈਨੂੰ ਯਾਦ ਆ ਗਿਆ ਬੈਠੇ ਬੈਠੇ ਨੂੰ, ਕਿ ਸੁਖਬੀਰ ਸਿੰਘ ਬਾਦਲ ਨੇ ਆਪਣੀ ਵਾਈਫ ਨੂੰ ਬਠਿੰਡੇ ਤੋਂ ਚੰਗੇ ਮਾਰਜਨ ਤੇ ਜਿਤਾ ਲਿਆ ਤੇ ਇਸ ਤੋਂ ਬਾਅਦ ਉਹਨਾਂ ਦੀ ਲੀਡਰਸ਼ਿਪ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ। ਤੇ ਉਸ ਤੋਂ ਬਾਅਦ ਜਦ ਅਗਲੇ ਦਿਨ ਡਿਟੇਲ ਆਈ, ਉਹਦੇ 'ਚ ਇਹ ਸੀ ਕਿ 10 ਕੈਂਡੀਡੇਟਸ ਦੀਆਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਰੰਧਾਵਾ ਨੇ ਜਿਹਨੇ ਕੈਂਡੀਡੇਟਸ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਕਿ ਉਹਨਾਂ 'ਚ ਇੰਨਾ ਇਖਲਾਕੀ ਹੌਸਲਾ ਹੈ ਕਿ ਉਹ ਕਹਿਣ ਵੀ ਸਾਡੀ ਜਿਹੜੀ ਜ਼ਮਾਨਤਾਂ ਜ਼ਬਤ ਹੋਈਆਂ, ਇਹ ਪ੍ਰਧਾਨ ਦੀ ਨਾਕਾਮਯਾਬੀ ਕਰਕੇ, ਅਸਫਲਤਾ ਕਰਕੇ ਜਾਂ ਪ੍ਰਧਾਨ ਜ਼ਿੰਮੇਦਾਰ ਹੈ ਉਹਦੇ ਕਰਕੇ ਸਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ। ਜਿਹੜੇ ਲੀਡਰ ਆਪਣੇ ਜ਼ਮਾਨਤਾਂ ਹੀ ਨਹੀਂ ਬਚਾ ਸਕੇ, ਉਹਨਾਂ 'ਚ ਇਖਲਾਕੀ ਅਥਾਰਟੀ ਤਾਂ ਹੈ ਹੀ ਨਹੀਂ ਕੁਐਸਚਨ ਕਰਨ ਦੀ। ਇਹ ਤਾਂ ਗੱਲ ਇੱਥੇ ਹੀ ਮੁੱਕ ਜਾਂਦੀ ਹੈ। ਇਸ਼ੂ ਇਹ ਹੈ ਕਿ ਕੀ ਇਸ ਸਿਚੁਏਸ਼ਨ ਦੇ ਵਿੱਚ ਪਾਰਟੀ ਅੱਗੇ ਵਧ ਸਕਦੀ ਹੈ, ਉਹ ਜ਼ਿਆਦਾ ਕਰੂਸ਼ੀਅਲ ਪੁਆਇੰਟ ਹੈਗਾ। ਤੇ ਨਾਲ ਮੈਂ ਪਹਿਲਾਂ ਇਹ ਕਰ ਦਿਆਂ ਕਿ ਤੁਸੀਂ ਕਿਹਾ ਵੀ 7 ਘੰਟੇ ਮੀਟਿੰਗ ਚੱਲੀ ਅਕਾਲੀ ਦਲ ਦੀ। ਵਾਕਈ ਜੀ ਮੈਂ ਤਾਂ ਬੜੇ ਸਾਲਾਂ ਬਾਅਦ ਸੁਣਿਆ ਕਿ ਅਕਾਲੀ ਦਲ ਦੀ ਮੀਟਿੰਗ 7 ਘੰਟੇ ਚੱਲੀ, ਪਰ ਮੈਂ ਅਕਾਲੀ ਦਲ ਨੂੰ ਬਹੁਤ ਲੰਬਾ ਸਮਾਂ ਕਵਰ ਕੀਤਾ। ਰਾਤ ਮੇਰਾ ਸਾਰਾ ਜਿਹੜਾ ਕੈਰੀਅਰ ਹੈ ਜਰਨਲਿਜ਼ਮ ਦਾ, ਉਹ ਮੈਂ ਅਕਾਲੀ ਦਲ ਨੂੰ ਕਵਰ ਕੀਤਾ। ਤੇ ਮੈਂ ਇਹ ਵੀ ਦੇਖਿਆ, ਮੈਨੂੰ ਯਾਦ ਹੈ ਅੰਮ੍ਰਿਤਸਰ ਖਾਸ ਕਰਕੇ ਜਦੋਂ ਪਾਰਟੀ ਅੰਮ੍ਰਿਤਸਰ ਹੁੰਦੀ ਸੀ ਹੈੱਡਕੁਆਟਰ, ਦੋ ਦੋ ਦਿਨ ਤਿੰਨ ਤਿੰਨ ਦਿਨ ਮੀਟਿੰਗਾਂ ਚੱਲਦੀਆਂ ਸੀ ਤੇ ਇੱਕ ਵਾਰੀ ਮਹੀਨਾ ਲਗਾਤਾਰ ਇਹ ਇਸ਼ੂ ਚੱਲਦੇ ਰਹੇ ਸੀ ਕੁਛ ਅਕਾਲ ਤਖਤ ਤੇ ਵੀ। ਉਦੋਂ ਵਰਕਿੰਗ ਕਮੇਟੀ ਹੁੰਦੀ ਸੀ, ਪੋਲੀਟੀਕਲ ਅਫੇਅਰ ਕਮੇਟੀ ਨਹੀਂ ਸੀ ਹੁੰਦੀ। ਪਰ ਜਿਹੜੀ ਇਹ 84 ਦੇ ਵਿੱਚ ਜਿਹੜੀਆਂ ਮੀਟਿੰਗਾਂ ਚੱਲਦੀਆਂ ਸੀ, ਉਹ ਵਰਕਿੰਗ ਕਮੇਟੀ ਦੀਆਂ ਹੁੰਦੀਆਂ ਸੀ ਬੇਸਿਕਲੀ। ਸੋ ਇਹ ਤਾਂ ਚਲੋ ਗੱਲ ਵੱਖਰੀ ਹੈਗੀ ਹੈ। ਹੁਣ ਮੈਂ ਗੱਲ ਕਰਦਾ ਤੁਸੀਂ ਵੀ ਅਸਲੀ ਇਸ਼ੂ ਕੀ ਹੈ ਜਿਹੜਾ ਡਿਸਕਸ ਨਹੀਂ ਹੋਇਆ ਕੋਰ ਕਮੇਟੀ 'ਚ, ਮੈਂ ਆਪਣੀ ਇਸ ਗੱਲਬਾਤ ਦੇ ਵਿੱਚ ਵੀ ਨਹੀਂ ਜ਼ਿਕਰ ਹੋਇਆ। ਇਸ਼ੂ ਤਾਂ ਇਹ ਹੈ ਕਿ ਅਕਾਲੀ ਦਲ ਬੀਜੇਪੀ ਤੋਂ ਥੱਲੇ ਕਿਉਂ ਆਇਆ ਪੰਜਾਬ ਦੇ ਵਿੱਚ? ਜਿਹੜੀ ਪਾਰਟੀ ਪੰਜਾਬ ਦੀ ਨੁਮਾਇੰਦਾ ਪਾਰਟੀ ਸੀਗੀ ਕਿਸੇ ਵੇਲੇ ਜਾਂ ਪੰਜਾਬ ਦੀ ਆਵਾਜ਼ ਸੀ, ਮੈਂ ਸਿਰਫ ਸਿੱਖਾਂ ਦੀ ਆਵਾਜ਼ ਨਹੀਂ ਕਹਿੰਦਾ, ਪੰਜਾਬ ਦੀ ਆਵਾਜ਼ ਸੀ, ਪੰਜਾਬ ਦੇ ਇਸ਼ੂਸ ਟੇਕ ਅਪ ਕੀਤੇ ਕਿਸੇ ਪਾਰਟੀ ਨੇ ਇਤਿਹਾਸਕ ਤੌਰ ਤੇ, ਤੇ ਉਹ ਅਕਾਲੀ ਦਲ ਹੈ। ਕਾਂਗਰਸ ਨੇ ਕਦੇ ਟੇਕ ਅਪ ਨਹੀਂ ਕੀਤੇ। ਬੀਜੇਪੀ ਦਾ ਤਾਂ ਜਨਸੰਘ ਦਾ ਤਾਂ ਨੈਗੇਟਿਵ ਰੋਲ ਰਿਹਾ ਹਮੇਸ਼ਾ ਹੀ ਪੰਜਾਬ ਦੇ ਵਿੱਚ। ਸੋ ਜਿਹੜੇ ਇਸ਼ੂਜ਼ ਦੀ ਗੱਲ ਕਰਦੇ ਹਾਂ ਅਸੀਂ, ਉਹ ਹਮੇਸ਼ਾ ਹੀ ਭਾਵੇਂ ਸਿੱਖ ਇਸ਼ੂ ਹੋਣ, ਪੰਜਾਬ ਦੇ ਹਿੱਤ ਦੇ ਇਸ਼ੂ ਹੋਣ, ਉਹ ਅਕਾਲੀ ਦਲ ਹੀ ਟੇਕ ਅਪ ਕਰਦਾ ਰਿਹਾ ਹੈ। ਤੇ ਜਿਸ ਪਾਰਟੀ ਦਾ ਇਹ ਰੋਲ ਰਿਹਾ ਹੋਵੇ, ਹੁਣ ਉਹ ਬੀਜੇਪੀ ਤੋਂ ਵੀ ਥੱਲੇ ਕਿਵੇਂ ਆ ਗਈ? ਇਹ ਮੈਨੂੰ ਲੱਗਦਾ ਨਹੀਂ ਕਿ ਕੋਰ ਕਮੇਟੀ ਦੇ ਵਿੱਚ ਡਿਸਕਸ ਹੋਇਆ।
ਜੀ।
ਜਦੋਂ ਇਹ ਇਸ਼ੂ ਡਿਸਕਸ ਹੋਏਗਾ ਨਾ, ਫਿਰ ਗੱਲ ਸਮਝ ਆ ਜਾਏਗੀ ਵੀ ਗੜਬੜ ਕਿੱਥੇ ਹੈ। ਹੁਣ ਗੜਬੜ ਕਿੱਥੇ ਹੈ, ਮੈਂ ਉੱਥੇ ਆਉਣਾ। ਓਵਰ ਦੀ ਇਅਰਸ ਕੀ ਹੁੰਦਾ ਪਾਰਟੀ ਦਾ। ਮੈਂ ਪਹਿਲਾਂ ਚਲੋ ਗੱਲ ਥੋੜ੍ਹੀ ਜਿਹੀ ਮੁਕਾ ਦਿਆਂ ਆਪਣੀ ਲੀਡਰਸ਼ਿਪ ਵਾਲੀ। ਹੁਣ ਜਿਹੜੇ ਇਹ ਲੀਡਰ ਤੁਹਾਡੇ ਕੋਰ ਕਮੇਟੀ 'ਚ ਬੈਠੇ ਹੋਏ ਆ, ਇਹਨਾਂ ਦੇ ਸਾਰੇ ਬੱਚੇ ਅੱਗੇ ਇਹ ਇਹਨਾਂ ਦੀ ਸਿਆਸਤ ਦਾ ਪਾਰਟ ਹੈ ਆਲਮੋਸਟ। ਉਹਨਾਂ ਨੂੰ ਆਪਣੇ ਬੱਚਿਆਂ ਦਾ ਫਿਊਚਰ ਪਿਆਰਾ ਹੈ ਪਾਰਟੀ ਦੇ ਫਿਊਚਰ ਨਾਲੋਂ ਲਗਾਤਾਰ। ਜਦੋਂ ਇਹ ਵੀ ਦੇਖੋਗੇ, ਇਹ ਪਰਿਵਾਰਵਾਦ ਨੇ ਸ਼੍ਰੋਮਣੀ ਅਕਾਲੀ ਦਲ ਦਾ ਓਵਰ ਦੀ ਈਅਰ ਨੁਕਸਾਨ ਕਿਵੇਂ ਕੀਤਾ ਹੈ। ਪਾਰਟੀ ਦੀ ਲੀਡਰਸ਼ਿਪ 1995 ਤੋਂ ਲੈ ਕੇ ਅੱਜ ਤੱਕ ਬਾਦਲ ਪਰਿਵਾਰ ਦੇ ਕੋਲੇ ਹੈ। ਜਿਹੜਾ ਤੁਸੀਂ ਗੱਲ ਕਰਦੇ ਹੋ ਵੀ ਕਿਸੇ ਮੀਟਿੰਗ 'ਚ ਗੱਲ ਹੋਈ, ਸੁਖਬੀਰ ਜੀ ਬਹੁਤ ਭਾਵੁਕ ਹੋ ਗਏ ਕਿ ਮੈਂ ਕਿਸੇ ਨੇ ਤੁਹਾਡੇ ਵਿੱਚੋਂ ਕਿਹਾ ਵੀ ਬੀਬੀ ਜਗੀਰ ਕੌਰ ਨੂੰ ਵਾਪਸ ਲਿਆਓ ਜਾਂ ਢੀਂਡਸਾ ਜੀ ਨੂੰ ਵਾਪਸ ਲਿਆਓ, ਉਹਦਾ ਕਾਰਨ ਹੈ ਪਾਵਰ ਤਾਂ ਸਾਰੀ ਬਾਦਲ ਪਰਿਵਾਰ ਦੇ ਕੋਲੇ ਹੈ, ਕਿਸੇ ਕੋਲੇ ਕਹਿਣ ਦੀ ਹਿੰਮਤ ਹੀ ਹੈ ਨਹੀਂ ਮੇਰੇ ਖਿਆਲ ਦੇ ਵਿੱਚ। ਚਲੋ ਆਪਾਂ ਤਾਂ ਇਸ਼ੂਜ਼ ਦੀ ਗੱਲ ਕਰਦੇ ਹਾਂ, ਆਪਾਂ ਪਰਸਨਲ ਇਸ਼ੂ ਦੇ ਵਿੱਚ ਪੈਂਦੇ ਨਹੀਂਗੇ। ਸੋ ਜਿਹੜੀ ਗੱਲ ਇੱਕ ਹੋਰ ਹੁੰਦੀ ਹੈ ਨਾਲ ਕਿ ਬੀਜੇਪੀ ਦੇ ਨਾਲ ਸਾਡੀ ਅਲਾਇੰਸ ਕਿਉਂ ਨਹੀਂ ਹੋ ਸਕੀ, ਇਹ ਤਾਂ ਬੜੇ ਕਮਾਲ ਦੇ ਇਸ਼ੂ ਸੀ ਕੰਪੇਨਿੰਗ ਵਾਸਤੇ। ਤੇ ਹੁਣ ਆਪਾਂ ਹੁਣ ਰਹੇ ਹਾਂ ਸਵੇਰੇ ਅੱਜ ਵੀ ਇਸ ਗੱਲ ਤੇ ਟੁੱਟੀ ਅਲਾਇੰਸ ਦੇ ਨਾਲ ਗੱਲਬਾਤ ਕਿ ਬੀਜੇਪੀ ਨੇ ਕਿਹਾ ਵੀ ਤੁਸੀਂ ਕਿਸਾਨਾਂ ਨੂੰ ਪਬਲਿਕਲੀ ਅਪੋਜ਼ ਕਰੋ ਤੇ ਬੰਦੀ ਸਿੰਘਾਂ ਦੀ ਗੱਲ ਨਾ ਕਰੋ। ਰੰਧਾਵਾ ਜੀ, ਇਸ ਤੋਂ ਵੱਡਾ ਕੰਪੇਨ ਦੇ ਵਿੱਚ ਮੁੱਦਾ ਕੀ ਹੋ ਸਕਦਾ ਸੀਗਾ? ਇਹ ਤਾਂ ਗੱਲ ਹੀ ਸਾਰੀ ਕਲੀਅਰ ਹੋ ਜਾਂਦੀ ਸੀਗੀ। ਤੁਸੀਂ ਡਿਊਰਿੰਗ ਕੰਪੇਨ ਦਾ ਜ਼ਿਕਰ ਤੱਕ ਨਹੀਂ ਕੀਤਾ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਅੱਜ ਝੂਠ ਬੋਲਿਆ, ਮੈਂ ਤਾਂ ਸਿਰਫ ਮੋਟੀ ਜਿਹੀ ਗੱਲ ਕੀਤੀ ਵੀ ਇਸ ਤੋਂ ਵੱਡਾ ਚੋਣ ਦਾ ਮੁੱਦਾ ਅਕਾਲੀ ਦਲ ਕੋਲੇ ਹੋਰ ਕੋਈ ਨਹੀਂ ਹੋ ਸਕਦਾ ਵੀ ਆਹ ਹੋਇਆ ਐਗਜ਼ੈਕਟਲੀ ਤੇ ਅਸੀਂ ਆਹ ਸਟੈਂਡ ਲਿਆ। ਸੋ ਇਹ ਹੁਣ ਆ ਜਾਓ, ਤੁਸੀਂ ਕਹਿੰਦੇ ਵੀ ਮੈਂ ਪਰਿਵਾਰਵਾਦ ਤੇ ਆਪਣੇ ਪਰਿਵਾਰਵਾਦ ਚੋਂ ਪਾਰਟੀ ਨੂੰ ਚੁਣਿਆ, ਬੜੀ ਵਧੀਆ ਗੱਲ ਆ, ਚੁਣਨਾ ਚਾਹੀਦਾ, ਮਸਲਾ ਤਾਂ ਪਰਿਵਾਰਵਾਦ ਦਾ ਹੀ ਹੈ ਨਾ। ਹੁਣ ਆਦੇਸ਼ ਪ੍ਰਤਾਪ ਦਾ ਕੇਸ ਮੈਂ ਜ਼ਿਕਰ ਨਹੀਂ ਸੀ ਕਰਨਾ, ਕਰ ਦਿੰਦਾ। ਵਲਟੋਹੇ ਪਿੰਡ ਦੇ ਵਿੱਚ ਵੀ ਜਿਹੜਾ ਇਹਨਾਂ ਦਾ ਕੈਂਡੀਡੇਟ ਸੀ ਉਹਦੇ ਨਾਲੋਂ ਜ਼ਿਆਦਾ ਵੋਟ ਪਈ ਹੈ ਅੰਮ੍ਰਿਤਪਾਲ। ਹੁਣ ਜਿਹੜਾ ਇਸ਼ੂ ਮੈਨੂੰ ਲੱਗਦਾ ਕੋਰ ਕਮੇਟੀ 'ਚ ਡਿਸਕਸ ਨਹੀਂ ਹੋਇਆ, ਇਹ ਦੋ ਹਲਕਿਆਂ ਦੇ ਵਿੱਚ ਵਰਚੁਅਲੀ ਫਰੀਦਕੋਟ ਤੇ ਖਡੂਰ ਸਾਹਿਬ, ਇਹਦੇ 'ਚ ਪੰਥਕ ਵੇਵ ਸੀ। ਇਹ ਪੰਥਕ ਵੇਵ ਕਿਵੇਂ ਬਣੀ? ਤੁਸੀਂ ਕਹਿ ਲਓ ਵੀ ਖਡੂਰ ਸਾਹਿਬ ਦੇ ਵਿੱਚ ਤਾਂ ਆਪਣੇ ਅੰਮ੍ਰਿਤਪਾਲ ਪੀੜਿਤ ਸੀਗਾ, ਜੇਲ੍ਹ ਦੇ ਵਿੱਚ ਹੈ, ਉਹਦੇ ਕਰਕੇ ਬਣ ਗਈ। ਤੇ ਬਾਈ ਫਰੀਦਕੋਟ ਦੇ ਵਿੱਚ ਕੀ ਹੋਇਆ?
ਜੀ।
ਫਰੀਦਕੋਟ ਤਾਂ ਵੋਟ ਸਰਬਜੀਤ ਦੇ ਨਾਂ ਤੇ ਪਈ ਨਹੀਂ, ਉਹ ਤਾਂ ਬੇਅੰਤ ਸਿੰਘ ਦੇ ਨਾਂ ਤੇ ਵੋਟ ਪਈ ਹੈ। ਜੇ ਵੋਟ ਅੱਜ ਵੀ ਬੇਅੰਤ ਸਿੰਘ ਦੇ ਨਾਂ ਤੇ ਪਈ ਹੈ, ਸ਼ਹੀਦ ਬੇਅੰਤ ਸਿੰਘ ਦੇ ਨਾਂ ਤੇ, ਤੇ ਫਿਰ ਅਕਾਲੀ ਦਲ ਨੂੰ ਇਹ ਸੋਚਣ ਦੀ ਲੋੜ ਆ ਵੀ ਅਸੀਂ ਖੜੇ ਕਿੱਥੇ ਆ ਸਾਰੇ ਵਰਤਾਰੇ ਦੇ ਵਿੱਚ। ਇਹ ਵਰਤਾਰਾ ਹੈ, ਸਿਰਫ ਇਲੈਕਸ਼ਨ ਨਹੀਂ ਹੈ। ਇੱਕ ਜਦੋਂ ਤੁਸੀਂ ਪੰਥਕ ਸਿਆਸਤ ਦੀ ਗੱਲ ਕਰਦੇ ਆ ਨਾ, ਫਿਰ ਵਰਤਾਰਾ ਸਮਝਣ ਦੀ ਲੋੜ ਹੈਗੀ ਹੈ। ਪਰ ਫਰੀਦਕੋਟ ਕਿਵੇਂ ਵੋਟ ਪੈ ਗਈ ਬੇਅੰਤ ਸਿੰਘ ਨਾਂ ਤੇ ਇੰਨੇ ਸਾਲਾਂ ਬਾਅਦ?
ਜੀ
84 ਦਾ ਮਾਮਲਾ ਹੈ ਤੇ ਸਿੱਖ ਸਾਈਕੀ ਕਿੱਥੇ ਖੜੀ ਹੈ ਸਾਰੀ ਗੱਲ 'ਚ।
ਜੀ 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 ਜੀ
ਸੋ ਇਹ ਇਸ਼ੂ ਇਹਦੇ ਵਿੱਚ ਕੁਝ ਬੇਸਿਕਸ ਹੈਗੇ ਆ ਤੇ ਉਹ ਇਹਦੇ ਵਿੱਚ ਡਿਸਕਸ ਹੋਏ ਨਹੀਂ ਲੱਗਦੇ। ਤੋ ਜਦ ਤੱਕ ਇਹ ਬੇਸਿਕ ਇਸ਼ੂਸ ਡਿਸਕਸ ਨਹੀਂ ਹੁੰਦੇ, ਗੱਲ ਅੱਗੇ ਨਹੀਂ ਤੁਰਦੀ। ਇੱਕ ਗੱਲ ਹੋਰ, ਜਦੋਂ ਅਸੀਂ ਪੰਥਕ ਦੀ ਗੱਲ ਕਰਦੇ ਹਾਂ, ਪੰਥਕ ਪੁਸ਼ ਆਉਂਦੀ ਕਿੱਥੋਂ ਸੀ ਅਕਾਲੀ ਦਲ ਦੇ ਵਿੱਚ?
ਹੂੰ ਹੂੰ
ਸੋਰਸ ਕੀ ਸੀ ਪੰਥਕ ਪੁਸ਼ ਦਾ? ਉਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਪਿਛਲੇ ਕੁਝ ਸਮਿਆਂ ਤੋਂ ਮੈਂ ਦੇਖ ਰਿਹਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਤਾਂ ਕਿਤੇ ਰੋਲ ਹੀ ਨਹੀਂ ਹੁੰਦਾ, ਨਾ ਕੋਈ ਜ਼ਿਕਰ ਹੁੰਦਾ ਕਿਤੇ, ਨਾ ਕਿਸੇ ਪਬਲਿਕ ਪਲੇਟਫਾਰਮ ਤੇ, ਨਾ ਕਿਤੇ ਵੈਸੇ ਕਿਸੇ ਪਾਲਿਸੀ ਮੇਕਿੰਗ ਤੇ, ਨਾ ਕੋਈ ਸਟੇਟਮੈਂਟ ਹੋਈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਰੋਲ ਸਿਰਫ ਗੁਰਦੁਆਰਿਆਂ ਨੂੰ ਮੈਨੇਜ ਕਰਨਾ ਨਹੀਂ। ਇਤਿਹਾਸ ਪੜ੍ਹੋ ਸ਼੍ਰੋਮਣੀ ਕਮੇਟੀ ਦਾ ਕੀ ਸੀ। ਜਦੋਂ ਤੁਸੀਂ ਸਿਸਟਮੈਟਿਕਲੀ ਉਹਨੂੰ ਇੱਕ ਪੈਰਲਲ ਪਾਵਰ ਸੈਂਟਰ ਸਮਝ ਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਤੁਸੀਂ ਉਹਨੂੰ ਸੈਂਟਰ ਨੂੰ ਖਤਮ ਕਰਤਾ।
ਜੀ
ਪਿਛਲੇ 25 ਸਾਲ ਟੌਹੜਾ ਸਾਹਿਬ ਤੋਂ ਬਾਅਦ ਡਿਲੂਟ ਹੋਣਾ ਸ਼ੁਰੂ ਹੋਇਆ ਨਾ, ਤੁਸੀਂ ਸਿਸਟਮੈਟਿਕਲੀ ਉਹ ਪਾਵਰ ਸੈਂਟਰ ਖਤਮ ਕੀਤਾ ਪਾਰਟੀ ਦੇ ਵਿੱਚ, ਉਹਦਾ ਖਮਿਆਜਾ ਭੁਗਤ ਰਹੇ ਹੋ।
ਹੂੰ
ਸੋ ਮੈਂ ਇੰਡੀਵਿਜੂਅਲ ਦੀ ਕਿਸੇ ਦੀ ਗੱਲ ਨਹੀਂ ਕਰੂੰਗਾ, ਮੈਂ ਇਸ਼ੂਜ਼ ਦੀ ਗੱਲ ਕਰੂੰਗਾ। ਉਹ ਪੰਥਕ ਪੁਸ਼ ਹਮੇਸ਼ਾ ਸ਼੍ਰੋਮਣੀ ਕਮੇਟੀ ਤੋਂ ਹੀ ਆਉਂਦੇ ਸੀ।
ਤੁਸੀਂ